ਨੀ ਭਾਂਡਿਆਂ ਦਾ ਕਿਵੇਂ ਢੇਰ ਲੱਗਿਆ ਪਿਆ ਵਾ, ਹੈ ਕਿੱਥੇ ਆ ਇਹ? ਦੇਖਾਂ ਇਹਨੂੰ ਮੈਂ ਜਾ ਕੇ। ਨੀ ਮੈਨੂੰ ਕਿਤੇ ਦਿਖੀ ਨੀ, ਕਿੱਧਰ ਤੁਰ ਗਈ, ਸਾਰੇ ਮੈਂ ਲੱਭੇ ਈ ਇਹਨੂੰ। ਨੀ ਫੋਟ ਨੀ ਉਹ ਪਈ ਆ ਆਰਾਮ ਨਾਲ ਇਹ ਤਾਂ, ਨੀ ਆਰਾਮ ਨਾਲ ਪਈ ਆ, ਨੀ ਕਿਹੜਾ ਟਾਈਮ ਆ ਪੈਣ ਦਾ ਇਹ? ਹਾਏ ਹਾਏ, ਨੀ ਮੈਂ ਤਾਂ ਲੱਤਾਂ ਥੱਕ ਗਈਆਂ ਫਿਰਦੀ ਦੀਆਂ। ਨੀ ਪੰਮੀ, ਨੀ ਕੁੜੇ ਪੰਮੀ।
ਹਾਂ ਬੇਬੇ।
ਨੀ ਕੁੜੇ, ਕਿਵੇਂ ਸੁੱਤੀ ਪਈ ਆ, ਭਾਂਡਿਆਂ ਦਾ ਉੱਥੇ ਅੰਦਰ ਢੇਰ ਲੱਗਿਆ ਪਿਆ ਵਾ।
ਕੋਈ ਨਾ ਬੇਬੇ, ਮੈਂ ਧੋ ਲੈਨੀ ਆ, ਮੈਂ ਤਾਂ 5 ਕੁ ਮਿੰਟ ਪਈ ਸੀ, ਮੇਰੀ ਤਾਂ ਅੱਖ ਲੱਗ ਗਈ।
ਨੀ ਬੂ, ਨੀ ਮੈਨੂੰ ਕਹਿੰਦੀ ਅੱਖ ਲੱਗ ਗਈ ਸੀ। ਨੀ ਆਹ ਕਿਹੜਾ ਟਾਈਮ ਆ ਪੈਣ ਦਾ?
ਕੋਈ ਨਾ ਬੇਬੇ, ਧੋ ਲੈਨੀ ਆ ਭਾਂਡੇ, ਕੋਈ ਨਾ, ਮੈਂ ਤਾਂ 5 ਕੁ ਮਿੰਟ ਪਈ ਸੀਗੀ।
ਤਾਂ ਸਾਰਾ ਕੰਮ ਕਰਕੇ ਵਿਹਲੇ ਹੋ ਗਏ ਤੇ ਤੂੰ ਲੰਮੀਆਂ ਤਾਣੀ ਪਈ ਆ, ਨੀ ਜਾ ਕੇ ਕੰਮ ਕਰ ਲੈ।
ਜਾਨੀ ਆ ਬੇਬੇ, ਤੂੰ ਵੀ ਟਿਕਣ ਨਹੀਂ ਦਿੰਦੀ ਜਮਾਂ ਹੀ।
ਨੀ ਲੋਕੀ ਐਡਾ ਐਡਾ ਦੁਪਹਿਰਾ ਚੜ੍ਹਿਆ ਪਿਆ, ਲੋਕੀ ਸਾਰਾ ਕੰਮ ਨਿਬੇੜ ਲਿਆ, ਇਹ ਮੈਡਮ ਬਣ ਕੇ ਸੁੱਤੀ ਪਈ ਆ। ਇਹ ਨਹੀਂ ਹੈਗਾ ਮੈਂ ਭੋਰਾ ਛੇਤੀ ਕੰਮ ਨਿਬੇੜ ਲਾਂ, ਗਰਾ ਲਾਇਆ ਇਹਨੇ। ਇੰਨੀ ਗਰਮੀ ਹੋਈ ਪਈ ਆ।
ਬੇਬੇ ਬਸ ਐਵੇਂ ਬੋਲੀ ਜਾਂਦੀ ਰਹਿੰਦੀ ਐ, ਇਹਨੂੰ ਬਸ ਹੋਰ ਕੋਈ ਕੰਮ ਹੀ ਨਹੀਂ ਬੋਲਣ ਤੋਂ ਇਲਾਵਾ। 10 ਮਿੰਟ ਬੰਦਾ ਪੈ ਕੀ ਗਿਆ, ਦੱਸ ਕੀ ਲੋਹੜਾ ਆ ਗਿਆ ਵਾ। ਬਸ ਐਂ ਬੋਲੀ ਜਾਂਦੀ ਰਹਿੰਦੀ, ਕੰਮ ਤਾਂ ਮੈਂ ਆਪ ਹੀ ਕਰਨਾ ਹੁੰਦਾ, ਇਹਨੇ ਕਿਹੜਾ ਕਰਨਾ ਹੁੰਦਾ ਵਾ। ਪਤਾ ਨਹੀਂ ਕਿਉਂ ਇਹਨੂੰ ਇੰਨੀ ਆਦਤ ਆ ਬੜਬੜ ਕਰਨ ਦੀ। ਨਾ ਬਸ ਟੋਕਾ ਟਾਕੀ ਵਾਲੀ ਆਦਤ ਨਹੀਂ ਮੈਨੂੰ ਚੰਗੀ ਲੱਗਦੀ, ਉਹ ਤਾਂ ਇੰਨੀ ਭੈੜੀ ਲੱਗਦੀ, ਪਰ ਹਟਦੀ ਨਹੀਂ ਇਹ ਟੋਕਾ ਟਾਕੀ ਕਰਨ। ਹਾਏ ਨੀ ਵਿਚਾਰੀ ਨੂੰ ਕਿੰਨਾ ਤੰਗ ਕਰਦੀ ਐ ਨੀ ਇਹਦੀ ਸੱਸ, ਕਿੰਨਾ ਕੰਮ ਕਰਾਉਂਦੀ ਐ ਵਿਚਾਰੀ ਤੋਂ, ਹਨਾ। ਆਪ ਦੇਖ ਲਾ ਭੋਰਾ ਨੀ ਡੱਕਾ ਤੋੜਦੀ, ਕਿੰਨਾ ਤੇ ਕੁੱਟੀ ਜਾਂਦੀ ਐ, ਹਾਏ ਨੀ ਵਿਚਾਰੀ ਨੂੰ। ਬਾਹਲਾ ਹੀ ਤੰਗ ਕਰਦੀ ਐ ਵਿਚਾਰੀ ਨੂੰ। ਬਸ।
ਨੀ ਕੁੜੀਏ, ਨੀ ਤੂੰ ਇੱਥੇ ਬੈਠੀ ਟੀਵੀ ਦੇਖੀ ਜਾਨੀ ਆ, ਬਾਹਰ ਵਿਹੜੇ 'ਚ ਕੂੜਾ ਖਿੰਡਿਆ ਪਿਆ ਵਾ, ਕੱਪੜਿਆਂ ਦਾ ਢੇਰ ਲੱਗਿਆ ਪਿਆ ਵਾ, ਤੇ ਜਾ ਕੇ ਕੰਮ ਕੁੰਮ ਕਰ ਲੈ।
ਕੋਈ ਨਾ, ਕੋਈ ਨਾ ਬੇਬੇ, ਮੈਂ ਕਰਦੀ, ਤੂੰ ਬੋਲ ਨਾ, ਮੈਨੂੰ ਮਾੜਾ ਜਿਹਾ ਨਾਟਕ ਦੇਖ ਲੈਣ ਦੇ ਬਸ, ਥੋੜਾ ਜਿਹਾ ਰਹਿ ਗਿਆ, ਬਸ ਆਉਣੀ ਆ ਮੈਂ।
ਨੀ ਫਿੱਟੇ ਮੂੰਹ ਤੇਰੇ, ਨੀ ਕੋਈ ਆ ਜਾਂਦਾ ਹੁੰਦਾ, ਗੰਦਾ ਲੱਗਦਾ ਵਿਹੜਾ, ਨੀ ਜਾ ਕੇ ਕੰਮ ਕਰ ਲੈ।
ਕੋਈ ਨਾ ਬੇਬੇ, ਕਰਦੀ ਆ, ਬਸ ਮਾੜਾ ਜਿਹਾ ਰਹਿ ਗਿਆ, ਦੇਖ ਲੈਣ ਦੇ ਨਾਟਕ।
ਨੀ ਫੇਰ ਦੇਖ ਲਈਂ ਤੂੰ ਨਾਟਕ, ਪਹਿਲਾਂ ਕੰਮ ਨਿਬੇੜ ਆ ਕੇ। ਛੇਤੀ ਛੇਤੀ ਤੁਰਿਆ ਹੁਣ।
ਆਉਣੀ ਆ, ਤੂੰ ਚੱਲ ਬੇਬੇ, ਮੈਂ ਆਉਣੀ ਆ।
ਨੀ ਤੁਰਿਆ, ਛੇਤੀ ਕਰ, ਕੰਮ ਨਿਬੇੜ ਪਹਿਲਾਂ।
ਆਉਣੀ ਆਉਣੀ ਆ। ਬੁੜੀ ਨਾ ਸਾਡੀ ਟਿਕ ਗਈ ਬਿੰਦ ਵੀ, ਇਹਨੂੰ ਬਿੰਦ ਬੈਠੀ ਦਿਸ ਜਾ ਸਹੀ, ਮੈਂ ਵਿਹਲੀ ਬੈਠੀ, ਇਹਨੂੰ ਪਤਾ ਨਹੀਂ ਕੀ ਗੜੀ ਪੈ ਜਾਂਦੀ ਐ। ਇੰਨਾ ਸੋਹਣਾ ਸੀਰੀਅਲ ਮੇਰਾ ਸਾਰਾ ਲੰਘਾ ਕੇ ਧਰ ਦੇਣਾ ਇਹਨੇ। ਤੇ ਪਤਾ ਨਹੀਂ ਕਿੱਥੇ ਲਾਤੀਆਂ ਮੈਂ।
ਹਾਏ ਹਾਏ, ਮੈਥੋਂ ਤਾਂ ਨੂਣ ਹੀ ਬਾਹਲਾ ਪੈ ਗਿਆ। ਹਾਏ, ਹੁਣ ਕੀ ਕਰਾਂ? ਹਾਏ, ਸਬਜ਼ੀ ਤਾਂ ਸਾਰੀ ਹੋ ਜਾਣੀ ਆ, ਕੌੜੀ ਹੋ ਜਾਣੀ ਆ। ਹਾਏ, ਮੈਥੋਂ ਤਾਂ ਨੂਣ ਵੱਧ ਪੈ ਗਿਆ। ਜੇ ਬੁੜੀ ਨੂੰ ਪਤਾ ਲੱਗ ਗਿਆ, ਉਹਨੇ ਤਾਂ ਮੈਨੂੰ ਵੱਢ ਕੇ ਖਾ ਜਾਣਾ ਵਾ। ਉਹਨੇ ਇੰਨਾ ਨੂਣ ਪਾਤਾ। ਹਾਏ, ਹੁਣ ਕੀ ਕਰਾਂ? ਇਹ ਤਾਂ ਹੁਣ ਨਿਕਲਣਾ ਵੀ ਨੀਗਾ। ਇਹ ਹੁਣ ਐਂ ਕਰਦੀ ਆ, ਸਕੀਮ ਲਾਉਂਦੀ ਆ। ਆ ਪਿਆ ਮੇਰਾ ਫੋਨ, ਬੇਬੇ ਨੂੰ ਹੀ ਫਸਾਉਣੀ ਆ ਅੱਜ। ਖੜ ਜਾ, ਉਹ ਬੈਠੀ ਆ ਬੇਬੇ, ਜਾਨੀ ਆ ਬੇਬੇ ਕੋਲੇ। ਬੇਬੇ, ਮਾੜਾ ਜਿਹਾ ਮੇਰੀ ਸਬਜ਼ੀ ਦੇਖ ਲਓਗੇ? ਉਹ ਬਸ ਨੂਣ ਰਹਿ ਗਿਆ ਪਾਉਣ ਵਾਲਾ, ਮਾੜਾ ਜਿਹਾ ਪਾ ਦਿਓ। ਮੇਰੇ ਭਾਈ ਦਾ ਫੋਨ ਆਈ ਜਾਂਦਾ ਬਾਹਰੋਂ, ਮੈਂ ਮਾੜਾ ਜਿਹੀ ਗੱਲ ਕਰ ਲਾਂ, ਚੰਗਾ?
ਕੋਈ ਨਾ, ਕੋਈ ਨਾ, ਕਰ ਲੈ, ਮੈਂ ਪਾ ਦਿੰਨੀ ਆ, ਨੂਣ ਹੀ ਪਾਉਣਾ। ਚਲ ਪਾ ਦਿੰਨੀ ਆ, ਪਾ ਹੀ ਦੇਵਾਂ ਨੂਣ। ਲੈ, ਅੱਛਾ ਬਣਦੀ ਆ।
ਨੀ ਬੇਬੇ, ਆ ਕੀ ਕੀਤਾ ਪਿਆ ਤੇਰਾ?
ਨਾ ਕੀ ਹੋ ਗਿਆ?
ਇੰਨਾ ਨੂਣ ਪਾਤਾ ਦਾਲ 'ਚ।
ਨਹੀਂ, ਮੈਂ ਤਾਂ ਹਿਸਾਬ ਦਾ ਪਾਇਆ ਸੀ ਥੋੜਾ ਜਿਹਾ, ਮੈਂ ਤਾਂ ਬਾਹਲਾ ਪਾਇਆ ਨਹੀਂ।
ਪਾਇਆ ਸੀ ਤੂੰ ਥੋੜਾ ਜਿਹਾ। ਇੱਕ ਬੁਰਕੀ ਤਾਂ ਲਾ, ਤੈਨੂੰ ਪਤਾ ਲੱਗੇ। ਖਾ ਖਾ, ਛੇਤੀ ਕਰ, ਲਾ ਬੁਰਕੀ ਇੱਕ।
ਆਏ ਹਾਏ, ਨੀ ਇਹ ਤਾਂ ਖਾਰੀ ਹੋਈ ਪਈ ਆ। ਨੀ ਕੁੜੇ, ਮੈਂ ਤਾਂ ਥੋੜਾ ਜਿਹਾ ਪਾਇਆ ਸੀ ਨੂਣ।
ਲੈ ਦੱਸ ਬੇਬੇ। ਹਾਏ ਨੀ ਬੇਬੇ, ਮੈਂ ਤਾਂ ਤੈਨੂੰ ਕਹਿ ਕੇ ਹੀ ਪਛਤਾਈ। ਤੂੰ ਤਾਂ ਸਾਰੀ ਦਾਲ ਸਬਜ਼ੀ ਦਾ ਸੱਤਿਆ ਹੀ ਵੱਢਤੀ ਹੋਈ। ਹੁਣ ਦੱਸ, ਇਹ ਤਾਂ ਡੋਲਣੀ ਪੈਣੀ ਆ।
ਨੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੇਰਾ ਤਾਂ ਦਿਮਾਗ ਹੀ ਚੱਕਿਆ ਪਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਇੰਨਾ ਨੂਣ ਪਾਤਾ।
ਲੈ, ਮੈਂ ਤਾਂ ਅੱਜ ਸਾਰਾ ਦਿਹਾੜੀ ਲਾਤੀ ਟੱਕਰਾਂ ਮਾਰ ਕੇ ਮਸਾਂ, ਮੈਂ ਤਾਂ ਬੜੀ ਆਦ ਜਾਣ ਰੀਝ ਨਾਲ ਬਣਾਈ ਸੀ ਵੀ ਸਵਾਦ ਬਣੂ ਭੋਰਾ।
ਚੱਲ ਕੋਈ ਨਾ ਪੁੱਤ, ਮੈਂ ਦੁਬਾਰਾ ਬਣਾ ਲੈਣੀ ਆ। ਆਲੂ ਪਕੌੜੇ ਪਏ, ਚੱਲ ਮੈਂ ਉਹ ਬਣਾ ਲਿਆਉਣੀ ਆ। ਚੱਲ ਕੁੜੇ, ਮੈਂ ਹੋਰ ਬਣਾ ਲਿਆਉਣੀ ਆ।
ਬਣਾ ਲਾ, ਬਣਾ ਲਾ।
ਹੁਣ ਨਾ ਬੇਬੇ ਉਹੀ ਕੰਮ ਕਰਦੀ, ਫੇਰ ਨੀਰਾ ਨੂਣ ਪਾ ਦੀ, ਧਿਆਨ ਰੱਖੀ ਹੁਣ।
ਕੋਈ ਨਾ ਪੁੱਤ, ਮੈਂ ਧਿਆਨ ਰੱਖੂੰਗੀ।
ਹਾਂ, ਧਿਆਨ ਨਾਲ ਬਣਾਈ ਹੁਣ। ਮੇਰਾ ਤਾਂ ਸਾਰਾ ਪਾਣੀ ਪਾਤਾ ਤੂੰ ਕੀਤੇ ਕਰਾਏ ਤੇ, ਇੰਨੀਆਂ ਟੱਕਰਾਂ ਮਾਰੀਆਂ ਮੈਂ। ਹੁਣ ਆਈ ਆ ਬੁੜੀਆ ਤੂੰ ਵੀ ਲੋਟ ਮੈਥੋਂ। ਬੜਾ ਤੰਗ ਕੀਤਾ ਮੈਨੂੰ ਹਰੇਕ ਗੱਲ ਤੇ ਟੋਕਾ ਟਾਕੀ ਟੋਕਾ ਟਾਕੀ। ਅੱਜ ਆਈ ਆ ਮੇਰੇ ਲੋਟ। ਬਸ ਹੁਣ ਆਈ ਸਕੀਮ ਲਾ ਲਿਆ ਕਰਨੀ ਆ, ਗਲਤੀ ਮੈਥੋਂ ਹੋਇਆ ਕਰਨੀ ਆ, ਪਾ ਤੇਰੇ ਸਿਰ ਤੇ ਆ ਕਰਨੀ ਆ ਬਸ ਹੁਣ।